ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧੇ ਸੰਗਤ ਕੈ ਅੰਚਲ ਲਾਵਹੁ। ਬਿਖਮ ਨਦੀ ਜਾਇ ਤਰਣੀ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ। ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਬਾਸ ਕੀਓ ਵਖਿਆਨ ਸੋ ਬੈਠ ਕੈ, ਐਸੇ ਹੀ ਐਸੇ ਸੋ ਵੈਸ ਬਤਾਇਓ। ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਜੀ ਦੀ ਜੋਤ ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਤਿਗੁਰਾਂ ਦੇ ਸਨਮੁਖ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ, ਗੁਰੂ ਕੀ ਸਾਜੀ ਸਾਜ ਕੇ ਨਿਵਾਜੀ ਗੁਰੂ ਕਾ ਖਾਸ ਰੂਪ ਖਾਲਸਾ ਸਾਧ ਸੰਗਤ ਜੀਓ। ਆਓ ਕੁਝ ਸਮੇਂ ਲਈ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਨਾਲ ਮਨ ਬਿਰਤੀਆਂ ਇਕਾਗਰ ਕਰਕੇ ਜੁੜ ਕਰਕੇ ਬਹਿਣ ਦੀ ਕਿਰਪਾਲਤਾ ਕਰੀਏ। ਸਮੇਂ ਔਰ ਸਵਾਸਾਂ ਨੂੰ ਸਫਲਾ ਕਰੀਏ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਆਪ ਸੰਗਤ ਨੇ ਬਹੁਤ ਵਧੀਆ ਸ਼ੁਭ ਉਪਰਾਲਾ ਪ੍ਰਾਪਤ ਕੀਤਾ, ਜੋ ਕਿ ਸਰਬੱਤ ਸੰਗਤ ਨੇ, ਸਰਬੱਤ ਨਗਰ ਨੇ, ਇਲਾਕਾ ਨਿਵਾਸੀ ਸੰਗਤ ਨੇ ਇਕੱਤਰ ਹੋ ਕੇ ਸਰਬੱਤ ਸੰਗਤ ਦੇ ਭਲੇ ਵਾਸਤੇ, ਕਾਇਨਾਤ ਵਾਸਤੇ, ਚੜ੍ਹਦੀ ਕਲਾ ਤੰਦਰੁਸਤੀ ਵਾਸਤੇ ਸਤਿਗੁਰੂ ਜੀ ਦਾ ਪਾਵਨ ਪਵਿੱਤਰ ਓਟ ਆਸਰਾ ਤੱਕਣਾ ਕੀਤਾ।
ਸਰਬੱਤ ਦੇ ਭਲੇ ਦੀ, ਤੰਦਰੁਸਤੀ ਦੀ, ਚੜ੍ਹਦੀ ਕਲਾ ਦੀ ਅਰਦਾਸ, ਜੀ ਜੰਤ ਫਸਲਵਾੜੀ ਦੀ ਸਲਾਮਤੀ ਦੀ ਅਰਦਾਸ ਬੇਨਤੀ ਪਏ ਕਰਨੇ। ਵੈਸੇ ਸਤਿਗੁਰੂ ਗੁਰੂ ਨਾਨਕ ਦੇ ਦਰਕਰ ਦੇ ਵਿੱਚ ਸਤਿਗੁਰ ਦੀ ਮਰਿਆਦਾ ਸਾਨੂੰ ਇਹੀ ਪਹਿਲਾ ਸਟੈਪ, ਪਹਿਲੀ ਪੌੜੀ, ਪਹਿਲਾ ਕਦਮ ਚੱਲਣ ਵਾਸਤੇ ਇਹੀ ਪ੍ਰੇਰਿਤ ਕਰਦਾ ਏ ਕਿ ਸਰਬੱਤ ਸੰਗਤ ਦਾ, ਸਰਬੱਤ ਕਾਇਨਾਤ ਦਾ ਭਲਾ ਮੰਗਿਆ ਜਾਵੇ, ਭਲੇ ਦੀ ਲੋਚਨਾ ਕੀਤੀ ਜਾਵੇ। ਤੇ ਸਤਿਗੁਰੂ ਜੀ ਕਿਰਪਾ ਕਰਦੇ, ਜਿਵੇਂ ਰੋਜ਼ਾਨਾ ਆਪਾਂ ਅਰਦਾਸ ਬੇਨਤੀ ਤੋਂ ਉਪਰੰਤ ਕਹਿੰਦੇ ਆ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਮੰਗਣਾ ਵੀ ਬਹੁਤ ਵੱਡੀ ਵਿਚਾਰ ਹੈ, ਬਹੁਤ ਵੱਡੇ ਜਿਗਰੇ ਦੀ, ਬਹੁਤ ਵੱਡੇ ਨਿਮਰਤਾ ਦੀ ਲੋੜ ਪੈਂਦੀ ਹੈ। ਨਹੀਂ ਤਾਂ ਬੇਨਤੀ ਕਰਾਂ ਮੈਂ, ਸੰਸਾਰ ਦੇ ਵਿੱਚ ਪ੍ਰਾਣੀ ਆਪਣੇ ਮਤਲਬ ਨੂੰ, ਆਪਣੇ ਭਲੇ ਨੂੰ, ਆਪਣੀ ਵਿਚਾਰ ਨੂੰ ਮੁੱਖ ਰੱਖ ਕੇ ਬੇਅੰਤ ਯਤਨ ਪਿਆ ਕਰਦਾ, ਬੇਅੰਤ ਵਿਚਾਰਾਂ ਕਰਦਾ, ਘਾਲਣਾ ਘਾਲਦਾ, ਮਿਹਨਤ ਮਸ਼ੱਕਤ ਪਏ ਕਰਦਾ, ਪਰ ਅਸਲ ਆਨੰਦ ਉਦੋਂ ਆਉਂਦਾ ਜਦੋਂ ਸਰਬੱਤ ਦੇ ਭਲੇ ਦੇ ਵਿੱਚ ਸਤਿਗੁਰ ਦੇ ਸਨਮੁਖ ਜੁੜਿਆ ਜਾਵੇ, ਸਤਿਗੁਰ ਦੀ ਪ੍ਰਾਪਤੀ ਕੀਤੀ ਜਾਵੇ, ਸਤਿਗੁਰ ਦੀ ਬਖਸ਼ਿਸ਼ ਰਹਿਮਤ ਪ੍ਰਾਪਤ ਕੀਤੀ ਜਾਵੇ, ਜਿਵੇਂ ਆਪ ਸੰਗਤ ਪਏ ਕਰਨੇ ਹੋ। ਤੇ ਸਤਿਗੁਰੂ ਜੀ ਕਿਰਪਾ ਕਰਦੇ, ਜਿਵੇਂ ਮਹਾਂਪੁਰਖਾਂ ਦੇ ਬਚਨ ਹੈ, ਸਤਿਗੁਰ ਦੀ ਮਰਿਆਦਾ ਦਰਸਾਉਂਦੀ। ਸਤਿਗੁਰੂ ਜੀ ਕਹਿੰਦੇ, ਜ਼ਿੰਦਗੀ ਅੰਦਰ ਤਿੰਨ ਪ੍ਰਕਾਰ ਦੇ ਭੱਬੇ ਸ਼ਬਦ ਹੈ, ਉਹ ਪ੍ਰਾਪਤ ਕੀਤੇ ਜਾਵਣ ਤੇ ਇਹ ਪ੍ਰਾਣੀ, ਇਹ ਮਨੁੱਖ ਕਦਾਚਿਤ ਕਿਸੇ ਪ੍ਰਕਾਰ ਕੋਈ ਦੁਨੀਆ ਦੇ ਵਿੱਚ ਮਨੁੱਖੇ ਜਨਮ ਜੀਵਨ ਦੇ ਵਿੱਚ ਦੁੱਖ ਪ੍ਰਾਪਤ ਨਹੀਂ ਕਰਦਾ, ਧੋਖੇ ਪ੍ਰਾਪਤ ਨਹੀਂ ਕਰਦਾ, ਕਿਸੇ ਪ੍ਰਕਾਰ ਉਦਾਂ ਦੀ ਔਖੀ ਘੜੀ ਪ੍ਰਾਪਤ ਨਹੀਂ ਕਰਦਾ। ਤੇ ਮੈਂ ਅਰਜ਼ ਕਰਾਂ, ਉਹ ਤਿੰਨ ਪ੍ਰਕਾਰ ਦੇ ਭੱਬੇ ਸ਼ਬਦ ਕਿਹੜੇ ਆ? ਪਹਿਲਾ ਹੈ ਭੱਬਾ ਭਲਾ, ਜਿਹੜਾ ਆਪਾਂ ਸਰਬੱਤ ਸੰਗਤ ਦਾ ਭਲਾ ਮੰਗ ਰਹੇ ਹਾਂ, ਪਰ ਭਲੇ ਦੀ ਲੋਚਨਾ ਕਰ ਰਹੇ ਹਾਂ। ਦੂਜਾ ਅੱਖਰ ਹੈ ਭੱਬਾ ਭਾਣਾ। ਤੀਜਾ ਅੱਖਰ ਹੈ ਭੱਬਾ ਭੁੱਲ।
ਹੁਣ ਸਤਿਗੁਰੂ ਜੀ ਕਹਿੰਦੇ ਨੇ, ਇਹ ਜਿਹੜਾ ਭਾਣਾ ਮੰਨਣਾ ਵੀ ਗੁਰਸਿੱਖ ਦੇ ਹਿੱਸੇ ਆਉਂਦਾ, ਨਿਮਰਤਾ ਵਾਲੇ ਆਪ ਸੰਗਤ ਦੇ ਵਰਗੇ, ਆਪ ਗੁਰਮੁਖ ਪਿਆਰਿਆਂ ਵਰਗੇ ਦੇ ਹਿੱਸੇ ਆਉਂਦਾ। ਤੇ ਜੇ ਸਤਿਗੁਰੂ ਜੀ ਕਹਿੰਦੇ ਭਲੇ ਦੀ ਵਿਚਾਰ ਕੀਤੀ ਜਾਵੇ ਤੇ ਭਲਾ ਵੀ ਆਪ ਸੰਗਤ ਗੁਰਮੁਖ ਵਰਗੇ ਸੰਗਤ ਕਰ ਸਕਦੇ ਹੋ, ਰੱਬ ਵਰਗੀ ਸੰਗਤ ਆਪ ਕਰ ਸਕਦੇ ਹੋ। ਕਿਉਂਕਿ ਸਤਿਗੁਰੂ ਦੀ ਕਿਰਪਾ ਦੇ ਨਾਲ ਦੇਖੀਦਾ ਨਾ ਸੋਸ਼ਲ ਮੀਡੀਆ ਤੇ ਕਿ ਜਿੱਥੇ ਕੋਈ ਆਫਤ ਆਉਂਦੀ ਹੈ, ਸਭ ਤੋਂ ਪਹਿਲਾਂ ਨਾਨਕ ਨਾਮ ਲੇਵਾ ਗੁਰ ਸੰਗਤਾਂ ਪਹੁੰਚ ਜਾਂਦੀਆਂ, ਸਿੱਖ ਪਹੁੰਚ ਜਾਂਦੇ ਨੇ। ਉਹ ਭਾਵੇਂ ਸੰਸਥਾ ਦੇ ਨਾਮ ਤੇ ਪਹੁੰਚਣ, ਉਹ ਸੰਸਥਾ ਨੂੰ ਚਲਾਉਣ ਵਾਲੇ ਕੇਵਲ ਗੁਰੂ ਦੇ ਸਿੱਖ ਹੈ, ਗੁਰੂ ਦੇ ਪਿਆਰੇ ਆ, ਆਪ ਸੰਗਤ ਵਰਗੇ ਆ, ਆਪ ਸੰਗਤ ਦੇ ਸਹਿਯੋਗ ਦੇ ਨਾਲ ਹੈ। ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਹੁਣ ਉੱਥੇ ਭਲਾ ਵਿਚਾਰ ਕੀਤਾ ਜਾਂਦਾ, ਭਲੇ ਦੀ ਆਲੋਚਨਾ ਕੀਤੀ ਜਾਂਦੀ ਹੈ, ਹਰੇਕ ਦੀ ਮਦਦ ਕੀਤੀ ਜਾਂਦੀ ਹੈ। ਉੱਥੇ ਕੋਈ ਨਹੀਂ ਦੇਖਿਆ ਜਾਂਦਾ ਗਰੀਬ ਹੈ, ਅਮੀਰ ਹੈ, ਸਾਡਾ ਇਹ ਆਪਣਾ ਬਗਾਨਾ ਕੌਣ ਹੈ, ਕੋਈ ਨਹੀਂ। ਉੱਥੇ ਤੇ ਇੱਕੋ ਇੱਕ ਵਿਚਾਰ ਹੁੰਦੀ ਹੈ। ਸਤਿਗੁਰ ਦੀ ਗੁਰਬਾਣੀ ਕਹਿੰਦੀ, ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਹੁਣ ਸਤਿਗੁਰੂ ਜੀ ਕਹਿੰਦੇ ਇੱਕ ਪਰਮਾਤਮਾ ਦੀ ਕਿਰਪਾ ਰਹਿਮਤ ਵਰਤੀ, ਇੱਕ ਵਾਹਿਗੁਰੂ ਦੀ ਕਿਰਪਾ ਵਰਤੀ ਹੈ, ਉਸ ਅਕਾਲ ਪੁਰਖ ਪਰਮਾਤਮਾ ਦੀ ਇਹੋ ਜਿਹੀ ਦਇਆ ਵਰਤੀ ਹੈ ਆ ਜਿਹਦੇ ਵਿੱਚ ਸਰਬੱਤ ਦਾ ਭਲਾ ਮੰਗਿਆ ਜਾਂਦਾ, ਇਹ ਵਿਚਾਰ ਕੀਤੀ ਜਾਂਦੀ ਹੈ। ਕੋਈ ਆਪਣਾ ਨਹੀਂ, ਕੋਈ ਬਗਾਨਾ ਨਹੀਂ ਦੇਖਿਆ ਜਾਂਦਾ। ਆ ਜਿਵੇਂ ਭਾਈ ਕਨ੍ਹਈਆ ਜੀ ਜਲ ਦੀ ਸੇਵਾ ਪਏ ਕਰਦੇ ਨੇ, ਭਾਵੇਂ ਆਪਣੇ ਆ ਭਾਵੇਂ ਵਿਰੋਧੀ ਹੈ, ਭਾਵੇਂ ਉਹ ਐਂਟੀ ਆਪਣੇ ਤੋਂ ਚੜ੍ਹਾਈ ਕਰਕੇ ਆਏ ਨੇ, ਪਰ ਫੇਰ ਵੀ ਜੰਗ ਯੁੱਧ ਦੇ ਮੈਦਾਨ ਦੇ ਵਿੱਚ ਸੇਵਾ ਪਏ ਕਰਦੇ ਨੇ। ਤੇ ਸੇਵਾ ਕਰਨ ਲੱਗਿਆਂ ਕੋਈ ਇਹ ਚਿਤਾਰਿਆ ਨਹੀਂ ਜਾਂਦਾ ਸਾਡਾ ਏ, ਬਗਾਨਾ ਏ, ਇਹ ਵੈਰੀ ਹੈ, ਇਹ ਮਿੱਤਰ ਹੈ। ਸਤਿਗੁਰ ਦੀ ਗੁਰਬਾਣੀ ਤੇ ਕਹਿੰਦੀ, ਨਾ ਕੋ ਵੈਰੀ ਨਾਹੀ ਬੇਗਾਨਾ, ਸਗਲ ਸੰਗ ਹਮ ਕਉ ਬਣ ਆਈ।
ਉੱਥੇ ਤੇ ਕੇਵਲ ਇਹ ਵੇਖਿਆ ਜਾਂਦਾ, ਸਤਿਗੁਰੂ ਦਰ ਘਰ ਦੀ ਵਿਚਾਰ ਨੂੰ ਪ੍ਰਾਪਤ ਕੀਤਾ ਜਾਂਦਾ, ਗੁਰਸਿੱਖਾਂ ਦੀ ਵਿਚਾਰ, ਸਤਿਗੁਰ ਦੀ ਮੱਤ, ਸਤਿਗੁਰ ਦੀ ਵਿਚਾਰ ਨੂੰ ਦੇਖਿਆ ਜਾਂਦਾ, ਕੌਣ ਹੈ ਇਹ ਇਨਸਾਨ, ਇਹਦੇ ਵਿੱਚ ਰੱਬ ਹੈ, ਇਹਦੇ ਵਿੱਚ ਪ੍ਰਮਾਤਮਾ ਵਸਦਾ ਏ, ਇਹਦੇ ਵਿੱਚ ਵੀ ਉਹ ਵਾਹਿਗੁਰੂ ਦੀ ਸੱਤਾ ਏ, ਇਹ ਵੇਖਿਆ ਜਾਂਦਾ। ਤੇ ਫਿਰ ਸਤਿਗੁਰੂ ਜੀ ਕਿਰਪਾ ਕਰਦੇ, ਰਹਿਮਤ ਕਰਦੇ ਨੇ। ਜਦੋਂ ਇਦਾਂ ਦੀ ਵਿਚਾਰ ਬਣ ਜਾਂਦੀ ਹੈ ਇਹ ਗੁਰੂ ਪਿਆਰਿਓ, ਉਦੋਂ ਸਤਿਗੁਰ ਦੇ ਗੁਰਸਿੱਖ, ਸਤਿਗੁਰ ਦੇ ਪਿਆਰੇ, ਸਤਿਗੁਰ ਦੀ ਸੰਗਤ, ਆਪ ਰੱਬ ਵਰਗੀ ਸੰਗਤ ਦਾ ਦੀਦਾਰ ਪਿਆ ਹੁੰਦਾ ਏ। ਉਦੋਂ ਸਤਿਗੁਰ ਦੀ ਕਿਰਪਾ ਰਹਿਮਤ ਪ੍ਰਾਪਤ ਹੁੰਦੀ, ਗੁਰੂ ਨਾਨਕ ਦੇ ਦਰ ਘਰ ਦੀ ਜਿਹੜੀ ਫਲਸਫੇ ਦੀ ਵਿਚਾਰ ਹੈ ਪ੍ਰਾਪਤ ਹੋ ਜਾਂਦੀ ਹੈ। ਕਿਉਂਕਿ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਚਾਰ ਉਦਾਸੀਆਂ ਧਾਰਨ ਕੀਤੀਆਂ, ਉਹਦੇ ਵਿੱਚ ਇਹੀ ਸਤਿਗੁਰ ਨੇ ਉਪਦੇਸ਼ ਦਿੱਤਾ ਕਿ ਭਾਈ ਕਿਸੇ ਪ੍ਰਕਾਰ ਕੋਈ ਵੈਰ ਵਿਰੋਧ ਨਹੀਂ ਰੱਖਣਾ, ਭਲਾ ਜੋ ਲੋਚਣਾ, ਨਾਮ ਜਪਣਾ, ਵੰਡ ਕੇ ਛਕਣਾ, ਕਿਰਤ ਕਰਨੀ, ਚੰਗਿਆਈ ਦੀ ਵਿਚਾਰ ਪ੍ਰਦਾਨ ਕੀਤੀ ਸਤਿਗੁਰੂ ਜੀ ਨੇ। ਤੇ ਅੱਜ ਅਸੀਂ ਉਹ ਵਿਚਾਰ ਪ੍ਰਾਪਤ ਕਰ ਰਹੇ ਹਾਂ। ਆਪ ਸੰਗਤ ਵਧਾਈ ਦੇ ਪਾਤਰੋਂ ਕਿ ਸਰਬੱਤ ਸੰਗਤ ਦਾ, ਕਾਇਨਾਤ ਦਾ, ਜੀ ਜੰਤ ਫਸਲਵਾੜੀ ਦਾ ਭਲਾ ਪਿਆ ਵਿਚਾਰ ਕਰਨੇ ਹੋ। ਤੇ ਮੈਂ ਵਿਚਾਰ ਕਰਦਾ ਸੀ, ਜਦੋਂ ਭਲੇ ਦੀ ਲੋਚਨਾ ਕੀਤੀ ਜਾਂਦੀ ਹੈ, ਜਦੋਂ ਭੁੱਲ ਬਖਸ਼ਾ ਦਿੱਤੀ ਜਾਂਦੀ ਹੈ, ਜਦੋਂ ਭਾਣਾ ਮੰਨ ਲਿਆ ਜਾਂਦਾ ਏ, ਤੇ ਭਾਈ ਕਨ੍ਹਈਆ ਜੀ ਦੀ ਤਰ੍ਹਾਂ ਸੋਚ ਕੇ ਵੇਖੀ, ਉਹਨਾਂ ਦੀ ਮੱਤ ਗ੍ਰਹਿਣ, ਉਹਨਾਂ ਦੇ ਪਾਏ ਪੂਰਨੇ ਨੂੰ ਪ੍ਰਾਪਤ ਕਰਕੇ ਵੇਖੀ, ਮੈਂ ਗੱਲ ਉੱਥੇ ਹੀ ਲੈ ਕੇ ਆਵਾਂ। ਤੇ ਭਾਈ ਕਨ੍ਹਈਆ ਜੀ ਜੰਗ ਮੈਦਾਨ ਦੇ ਵਿੱਚ ਹਰੇਕ ਪ੍ਰਾਣੀ ਨੂੰ ਜਲ ਦੀ ਸੇਵਾ ਪਏ ਕਰਦੇ ਨੇ। ਕਿਸੇ ਪ੍ਰਕਾਰ ਉਹਨਾਂ ਨੇ ਇਹ ਨਹੀਂ ਵਿਚਾਰ ਕੀਤੀ ਇਹ ਬੇਗਾਨਾ, ਇਹ ਮਿੱਤਰ ਹੈ, ਵੈਰੀ ਹੈ, ਸਾਰਿਆਂ ਨੂੰ ਆਪਣੀ ਸਮਝਿਆ। ਤੇ ਸਤਿਗੁਰੂ ਜੀ ਦੀ ਕਿਰਪਾ ਰਹਿਮਤ ਵਰਤੀ, ਇਦਾਂ ਕਿਰਪਾ ਵਰਤੀ। ਤੇ ਗੁਰੂ ਪਿਆਰਿਓ, ਜਦੋਂ ਦੇਖਿਆ ਬਾਕੀ ਦੇ ਨਾਲ ਦੇ ਸਿੰਘਾਂ ਨੇ ਕਿ ਭਾਈ ਕਨ੍ਹਈਆ ਜੀ ਜਲ ਦੀ ਸੇਵਾ ਪਏ ਕਰਦੇ ਨੇ, ਅਸੀਂ ਉਹਨਾਂ ਨੂੰ ਫੱਟੜ ਕਰਕੇ ਥੱਲੇ ਸੁੱਟਦੇ ਆਂ, ਫਤਿਹ ਪ੍ਰਾਪਤ ਕਰਨ ਦੀ ਵਿਚਾਰ ਪ੍ਰਾਪਤ ਕਰਨੇ, ਪਰ ਭਾਈ ਕਨ੍ਹਈਆ ਜੀ ਉਹਨਾਂ ਨੂੰ ਜਲ ਦੀ ਸੇਵਾ ਕਰਕੇ ਤੜਫਦਿਆਂ ਨੂੰ, ਵਿਲਕਦਿਆਂ ਨੂੰ, ਸਹਿਕਦਿਆਂ ਨੂੰ ਪਾਣੀ ਪਿਲਾ ਕੇ, ਜਲ ਪਿਆ ਕੇ ਸਾਡੇ ਖਿਲਾਫ ਲੜਨ ਦੀ ਜਿਹੜੀ ਤਾਕਤ ਹੈ, ਐਨਰਜੀ ਹੈ, ਫਿਰ ਉਹਨਾਂ ਨੂੰ ਪ੍ਰਦਾਨ ਕਰ ਦਿੰਦਾ।
ਆਓ ਕਿਸੇ ਗੁਰਸਿੱਖ ਨੇ ਜਾ ਕੇ ਧੰਨ ਸ਼੍ਰੀ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੇ ਪਵਿੱਤਰ ਚਰਨਾਂ ਦੇ ਵਿੱਚ ਜਾ ਕੇ ਬੇਨਤੀ ਕੀਤੀ ਹੈ। ਕਹਿਣ ਲੱਗੇ, ਸਤਿਗੁਰੂ ਜੀ, ਆਓ ਤੁਹਾਡਾ ਗੁਰਸਿੱਖ ਹੈ ਨਾ ਜਿਹੜਾ ਭਾਈ ਕਨ੍ਹਈਆ, ਉਹ ਜਲ ਦੀ ਸੇਵਾ ਕਰ ਰਿਹਾ। ਸਤਿਗੁਰੂ ਜੀ ਕਿਰਪਾ ਕਰੋ, ਉਹਨੂੰ ਵਰਜੋ, ਰੋਕੋ ਉਹਨੂੰ। ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੁਲਾਇਆ, ਕਹਿੰਦੇ ਬੁਲਾ ਕੇ ਲੈ ਕੇ ਆਓ। ਕੀ ਕਾਰਨ ਹੈ? ਪੁੱਛਿਆ, ਭਾਈ ਕਨ੍ਹਈਆ, ਉਹ ਭਾਈ ਤੇਰੇ ਖਿਲਾਫ ਇਦਾਂ ਸ਼ਿਕਾਇਤ ਆਈ, ਕੀ ਸੱਚ ਹੈ? ਉਹ ਕਹਿਣ ਲੱਗਾ, ਸਤਿਗੁਰੂ ਜੀ ਸੱਚ ਹੈ। ਫੇਰ ਬਈ ਇਹ ਤੇ ਬਹੁਤ ਮਾੜੀ ਗੱਲ ਹੈ। ਹੁਣ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪ੍ਰੀਖਿਆ ਲੈਣ ਲੱਗੇ, ਦੇਖਣ ਲੱਗੇ ਕਿੱਥੇ ਕੁ ਖਲੋਤੀ ਵਿਚਾਰ। ਕਹਿੰਦੇ ਮਾੜੀ ਗੱਲ ਹੈ ਬਈ, ਇਹ ਗੁਰਸਿੱਖ ਤੇਰੀ ਸ਼ਿਕਾਇਤ ਲੈ ਕੇ ਆਏ, ਉਹ ਕਹਿੰਦੇ ਨੇ ਕਿ ਭਾਈ ਕਨ੍ਹਈਆ ਇਦਾਂ ਸੇਵਾ ਕਰਕੇ ਉਹ ਵੈਰੀਆਂ ਨੂੰ ਸਾਡੇ ਖਿਲਾਫ ਖੜੇ ਕਰ ਦਿੰਦਾ, ਇਦਾਂ ਜਲ ਛਕਾ ਕੇ ਸਾਡੇ ਖਿਲਾਫ ਉਹਨਾਂ ਨੂੰ ਐਨਰਜੀ ਦੇ ਕੇ ਪਾਣੀ ਦੀ, ਪਾਣੀ ਪਿਆ ਕੇ ਤੜਫਦਿਆਂ ਨੂੰ, ਸਹਿਕਦਿਆਂ ਨੂੰ ਸਾਹਮਣੇ ਖਲੋ ਦਿੰਦਾ। ਸਤਿਗੁਰੂ ਜੀ ਬੜੀ ਘਾਲਣਾ ਘਾਲ ਕੇ ਇਸ ਦੀ ਪ੍ਰਾਪਤੀ ਕਰਨੇ ਆ, ਫਤਿਹ ਪ੍ਰਾਪਤ ਕਰਨ ਦੀ। ਜਦੋਂ ਇਹ ਗੱਲ ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਪਵਿੱਤਰ ਮੁਖਾਰਬਿੰਦ ਵਿੱਚੋਂ ਸਰਵਣ ਕੀਤੀ ਭਾਈ ਕਨ੍ਹਈਆ ਨੇ, ਤੇ ਗਲ ਵਿੱਚ ਪੱਲਾ ਪਾ ਕੇ ਭਾਈ ਕਨ੍ਹਈਆ ਸਾਹਮਣੇ ਖਲੋ ਗਿਆ। ਦੇਖੋ ਨਿਮਰਤਾ, ਮੈਂ ਜਿਹੜੀ ਬੇਨਤੀ ਕਰਦਾ ਸਾਂ ਨਾ ਕਿ ਨਿਮਰਤਾ ਦੇ ਨਾਲ ਇਦਾਂ ਦੀ ਇਹ ਪਦਵੀ ਪ੍ਰਾਪਤ ਹੁੰਦੀ ਹੈ, ਇਦਾਂ ਦੀ ਵਿਚਾਰ ਪ੍ਰਾਪਤ ਹੁੰਦੀ ਹੈ। ਇਹ ਨਿਮਰਤਾ ਦੇ ਨਾਲ ਇਹ ਭਲੇ ਦੀ ਲੋਚਨਾ ਕੀਤੀ ਜਾਂਦੀ ਹੈ। ਸਤਿਗੁਰ ਦੀ ਮੱਤ ਗ੍ਰਹਿਣ ਕਰਨ ਦੇ ਨਾਲ ਇਦਾਂ ਦੀ ਭਾਵਨਾ ਬਣਦੀ ਹੈ। ਫੇਰ ਭੁੱਲ ਬਖਸ਼ਾਈ ਜਾਂਦੀ, ਚੜ੍ਹਦੀ ਕਲਾ ਪ੍ਰਦਾਨ ਕੀਤੀ ਜਾਂਦੀ ਹੈ। ਸਤਿਗੁਰੂ ਜੀ ਇਦਾਂ ਕਿਰਪਾ ਰਹਿਮਤ ਵਰਤਾਉਂਦੇ ਨੇ। ਉਸ ਵਕਤ ਭਾਈ ਕਨ੍ਹਈਆ ਜੀ ਕਹਿਣ ਲੱਗਾ, ਸਤਿਗੁਰੂ ਜੀ, ਹੁਣ ਜਿਹੜੇ ਬਚਨ ਦੀ ਵਿਚਾਰ ਆਪਾਂ ਕੀਤੀ ਹੈ ਨਾ ਜਿਸ ਆਧਾਰ ਤੇ, ਉਹ ਕਹਿਣ ਲੱਗਾ, ਸਤਿਗੁਰੂ ਜੀ ਕੀ ਕਰਾਂ, ਮੇਰਾ ਹਿਰਦਾ ਹੀ ਇਦਾਂ ਦਾ ਹੋ ਚੁੱਕਿਆ ਗੁਰੂ ਨਾਨਕ ਦੇ ਦਰਕਰ ਦੀ ਬਖਸ਼ਿਸ਼ ਪ੍ਰਾਪਤ ਕਰਕੇ ਮੇਰੇ ਮਨ ਦੇ ਵਿੱਚ ਇਦਾਂ ਦੀ ਪ੍ਰਾਪਤੀ ਹੋ ਚੁੱਕੀ ਸਤਿਗੁਰੂ ਗੁਰੂ ਨਾਨਕ ਦੇ ਦਰਕਰ ਦੀ ਬਖਸ਼ਿਸ਼ ਪ੍ਰਾਪਤ ਕਰਕੇ ਕਿ ਮੈਨੂੰ ਵੈਰੀ ਮਿੱਤਰ ਬਗਾਨੇ ਆਪਣੇ ਕਿਸੇ ਪ੍ਰਕਾਰ ਇਹਨਾਂ 'ਚ ਕੋਈ ਫਰਕ ਨਹੀਂ ਜੇ ਦਿਸਦਾ। ਸਾਰੇ ਮੈਨੂੰ ਤੇ ਇੱਕੋ ਸਮਾਨ ਦਿੰਦੇ ਨੇ, ਬੈਰੀ ਵੀ ਮਿੱਤਰਾਂ ਵਰਗੇ ਲੱਗਦੇ ਨੇ। ਸਤਿਗੁਰੂ ਜੀ ਸਾਰੇ ਆਪਣੇ ਜਾਪਦੇ ਨੇ, ਮੈਨੂੰ ਤੇ ਕੋਈ ਮਿੱਤਰ ਪ੍ਰਾਪਤ ਹੋਏ ਲੱਗਦੇ ਆ ਸਾਰੀ, ਬੈਰੀ ਦਿੰਦਾ ਹੀ ਨਹੀਂ। ਧੰਨ ਸ਼੍ਰੀ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਆਖਿਆ, ਕਹਿੰਦੇ ਫਿਰ ਜਲ ਛਕਾ ਰਿਹਾ। ਕਹਿੰਦਾ ਜੀ ਸਾਰੀ ਤੁਹਾਡੀ ਜੋਤ ਹੈ, ਤੇਰੀ ਕਿਰਪਾ ਰਹਿਮਤ ਵਰਤੀ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਤੁਹਾਡੀ ਗੁਰਬਾਣੀ ਕਹਿੰਦੀ, ਤੁਹਾਡਾ ਹੁਕਮ ਕਹਿੰਦਾ ਸਾਰੇ ਕੁਦਰਤ ਦੇ ਬੰਦੇ ਆ, ਸਾਰੇ ਤੇਰੀ ਬੰਦੇ ਆ, ਤੇਰੇ ਉਪਾਏ ਹੋਏ ਨੇ। ਸਤਿਗੁਰੂ ਜੀ ਕੀਤਾ ਕੀ ਜਾਵੇ, ਮੈਥੋਂ ਰਿਹਾ ਨਹੀਂ ਜਾਂਦਾ। ਮੈਂ ਤੇ ਤੇਰੇ ਰੂਪ ਨੂੰ ਵੇਖ ਕੇ, ਤੇਰੀ ਵਿਚਾਰ ਨੂੰ ਪ੍ਰਾਪਤ ਕਰਕੇ, ਤੇਰੀ ਮਰਿਆਦਾ ਨੂੰ ਪ੍ਰਾਪਤ ਕਰਕੇ ਸਤਿਗੁਰੂ ਜੀ ਇਹ ਵਿਚਾਰ ਪ੍ਰਾਪਤ ਕਰਦਾ, ਮੈਨੂੰ ਨਹੀਂ ਕੋਈ ਬਗਾਨਾ, ਮੈਨੂੰ ਨਹੀਂ ਕੋਈ ਵੈਰੀ, ਮੈਨੂੰ ਨਹੀਂ ਕੋਈ ਸੱਜਣ ਮਿੱਤਰ ਦਿੰਦਾ, ਸਾਰੇ ਕੋਈ ਦਿੰਦੇ ਨੇ। ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੜੇ ਖੁਸ਼ ਹੋਏ। ਆਓ ਸਿੰਘਾਸਨ ਤੋਂ ਉੱਠ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਕਨ੍ਹਈਏ ਨੂੰ ਗਲਵੱਕੜੀ ਪਾ ਲਈ। ਗਲਵੱਕੜੀ ਪਾ ਕੇ ਥਾਪੜਾ ਦਿੱਤਾ, ਕਹਿੰਦੇ ਭਾਈ ਕਨ੍ਹਈਆ, ਉਹ ਜਿਹੜੀ ਵਿਚਾਰ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਨਾ ਤੇਰੇ ਵਿੱਚੋਂ, ਜਿਹੜੇ ਗੁਰਸਿੱਖਾਂ ਦੇ ਵਿੱਚੋਂ ਅਸੀਂ ਦੇਖਣਾ ਚਾਹੁੰਦੇ ਹਾਂ ਵਿਚਾਰ ਸਰਬੱਤ ਦੇ ਭਲੇ ਦੀ, ਅੱਜ ਉਹ ਭਲੇ ਦੀ ਵਿਚਾਰ ਤੇਰੇ ਵਿੱਚੋਂ ਝਲਕ ਰਹੀ ਹੈ, ਅੱਜ ਉਹ ਦੇਖ ਲਈ ਹੈ, ਪ੍ਰਾਪਤ ਕਰ ਲਈ ਹੈ। ਉਹ ਭਾਈ ਕਨ੍ਹਈਆ, ਜਿੱਥੇ ਤੂੰ ਜਲ ਛਕਾਉਣਾ, ਆ ਲੈ ਮਲ੍ਹਮ ਪੱਟੀ, ਉੱਥੇ ਗੁਰਸਿੱਖਾਂ ਦੇ ਜਾ ਕੇ ਮਲ੍ਹਮ ਪੱਟੀ ਵੀ ਕਰਿਆ ਕਰ, ਉਹਨਾਂ ਦੀ ਇਹ ਵੀ ਸੇਵਾ ਕਰਿਆ ਕਰ। ਹੁਣ ਸਤਿਗੁਰ ਦੀ ਇਦਾਂ ਕਿਰਪਾ ਰਹਿਮਤ ਵਰਤੀ, ਸਤਿਗੁਰੂ ਜੀ ਨੇ ਥਾਪੜਾ ਦਿੱਤਾ ਅੱਜ ਭਾਈ ਕਨ੍ਹਈਆ ਨੂੰ ਇਸੇ ਵਿਚਾਰ ਦੇ ਵਿੱਚੋਂ ਉੱਚ ਪਦਵੀ ਪ੍ਰਾਪਤ ਹੋਈ। ਤੇ ਜੇ ਦੇਖਿਆ ਜਾਵੇ ਭਾਈ ਕਨ੍ਹਈਆ ਜੀ ਦੇ ਨਾਮ ਤੇ ਸੰਸਥਾਵਾਂ ਬਣੀਆਂ ਹੋਈਆਂ ਨੇ, ਭਾਈ ਕਨ੍ਹਈਆ ਜੀ ਦੇ ਨਾਮ ਤੇ ਟਰਸਟ ਬਣੇ ਹੋਏ ਨੇ, ਤੇ ਸਤਿਗੁਰੂ ਜੀ ਦੀ ਕਿਰਪਾ ਰਹਿਮਤ ਵਰਤਦੀ ਹੈ। ਤੇ ਜੇਕਰ ਭਾਈ ਕਨ੍ਹਈਆ ਜੀ ਇਸ ਗੱਲ ਤੋਂ ਵਾਂਝੇ ਰਹਿ ਜਾਂਦੇ, ਪ੍ਰਾਪਤੀ ਇਸ ਤੋਂ ਨਾ ਕਰਦੇ, ਇਹ ਸਤਿਗੁਰ ਦਾ ਸ਼ੁਭ ਉਪਦੇਸ਼ ਪ੍ਰਾਪਤ ਨਾ ਕਰਦੇ, ਤੇ ਕੀ ਪਤਾ ਅੱਜ ਭਾਈ ਕਨ੍ਹਈਆ ਜੀ ਦੇ ਜੀਵਨ ਪ੍ਰਤੀ ਕਿੱਦਾਂ ਦੀ ਵਿਚਾਰ ਕੀਤੀ ਜਾਂਦੀ।
ਇਹ ਤੇ ਰੱਬ ਜਾਣਦਾ। ਪਰ ਉਹਨਾਂ ਨੇ ਆਪ ਸੰਗਤ ਜਿਵੇਂ ਕਰਦੇ ਨਾ ਉਹਨਾਂ ਦੀ ਤਰ੍ਹਾਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਰਹੇ ਹੋ, ਜਿੰਦੇ ਉਹਨਾਂ ਨੇ ਜੋ ਵਿਚਾਰ ਪ੍ਰਾਪਤ ਕੀਤਾ ਉਹਦੇ ਮੁਤਾਬਕ ਆਪ ਸੰਗਤ ਪਏ ਕਰਨੇ ਹੋ। ਤੇ ਸਤਿਗੁਰ ਦੀ ਕਿਰਪਾ ਦੇ ਨਾਲ ਭਾਈ ਕਨ੍ਹਈਆ ਨੇ ਉਹ ਪੂਰਨੇ ਪਾਤੇ, ਆਪ ਸੰਗਤ ਉਹ ਪੂਰਨਿਆਂ ਤੇ ਚੱਲ ਰਹੇ ਹੋ। ਤੇ ਅੱਜ ਸਤਿਗੁਰ ਦੀ ਕਿਰਪਾ ਰਹਿਮਤ ਵਰਤਦੀ ਹੈ। ਆਪ ਸੰਗਤ ਇਸ ਮਾਰਗ ਤੇ ਚੱਲ ਕੇ ਅੱਜ ਸਰਬੱਤ ਦੇ ਭਲੇ ਦੀ, ਜੀ ਜੰਤ ਫਸਲਵਾੜੀ ਦੀ, ਕਾਇਨਾਤ ਦੀ ਭਲੇ ਦੀ ਲੋਚਨਾ ਪਏ ਕਰਦੇ ਹੋ। ਇਹ ਉਹੀ ਪੂਰਨੇ ਨੇ ਭਾਈ ਕਨ੍ਹਈਆ ਵਰਗਿਆਂ ਦੇ। ਆਓ ਗੁਰੂ ਦੇ ਸਿੱਖ ਜਿਹੜੇ ਬਣੇ ਨੇ, ਜਿਨ੍ਹਾਂ ਨੇ ਸਤਿਗੁਰ ਦੇ ਦਰ ਘਰ ਦੇ ਵਿੱਚੋਂ ਬਖਸ਼ਿਸ਼ਾਂ ਰਹਿਮਤਾਂ ਪ੍ਰਾਪਤ ਕੀਤੀਆਂ, ਇਹ ਉਹੀ ਵਿਚਾਰ ਅੱਜ ਪ੍ਰਾਪਤ ਪਏ ਕਰਨੇ ਹੋ। ਆਪ ਸੰਗਤ ਧੰਨਤਾ ਦੇ ਯੋਗ ਇਸ ਵਿਚਾਰ ਨੂੰ ਪ੍ਰਾਪਤ ਕਰਨੇ ਆ ਤੇ ਕਰਨਾ ਵੀ ਇਦਾਂ ਹੀ ਚਾਹੀਦਾ ਪਿਆਰਿਓ। ਅੱਜ ਦੁਨੀਆ ਦੇ ਵਿੱਚ ਮਨੁੱਖ ਆਪਣੇ ਭਲੇ ਵਾਸਤੇ, ਆਪਣੀ ਵਿਚਾਰ ਵਾਸਤੇ ਬੜੇ ਸਟਰਗਲ ਕਰਦੇ ਨੇ, ਬੜੇ ਮਿਹਨਤਾਂ ਪਏ ਕਰਦੇ ਨੇ, ਸਾਨੂੰ ਆਹ ਪ੍ਰਾਪਤੀ ਹੋਵੇ, ਉਹ ਪ੍ਰਾਪਤ ਹੋਵੇ। ਪਰ ਕਹਿੰਦੇ ਅਸਲ ਆਨੰਦ ਉਦੋਂ ਆਉਂਦਾ ਜਦੋਂ ਪਰ ਉਪਕਾਰੀ ਬਣ ਕੇ ਦੂਜਿਆਂ ਖਾਤਰ ਭਲੇ ਦੀ ਲੋਚਨਾ ਕਰਦੇ ਖਾਤਰ ਜੀਵਨ ਬਤੀਤ ਕੀਤਾ ਜਾਵੇ। ਤੇ ਫਿਰ ਸਤਿਗੁਰੂ ਜੀ ਦੀ ਕਿਰਪਾ ਨਾਲ ਉਹ ਗੁਰੂ ਦਾ ਸਿੱਖ ਪਰਉਪਕਾਰੀ ਜੀਵਨ ਪ੍ਰਾਪਤ ਕਰਕੇ ਸੱਚੀ ਦਰਗਾਹ ਦੇ ਵਿੱਚ ਆਪਣਾ ਜਨਮ ਜੀਵਨ ਲੇਖੇ ਸਤਿਗੁਰ ਦੇ ਚਰਨਾਂ ਵਿੱਚ ਲਾ ਕੇ ਜਾਂਦਾ। ਸਤਿਗੁਰ ਦੀ ਤਾਂ ਪ੍ਰਾਪਤੀ ਹੋ ਜਾਂਦੀ ਹੈ।